ਲੈ ਦੋਸਤੋ, 11 ਤਰੀਕ ਨੂੰ ਲੱਗਣ ਵਾਲੀ ਧਨੌਲਾ ਪਸ਼ੂ ਮੰਡੀ ਦਾ ਤੁਹਾਨੂੰ ਵਿਊ ਦਿਖਾ ਰਹੇ ਹਾਂ, ਚੈੱਕ ਕਰ ਲਓ ਜੀ। ਇਹ ਮਹੀਨੇ ਦੇ ਵਿੱਚ ਦੋ ਵਾਰ ਲੱਗਦੀ ਹੈ ਜੀ, ਇੱਕ ਤਾਂ 11 ਤਰੀਕ ਨੂੰ ਲੱਗਦੀ ਆ, ਇੱਕ ਜੀ 27 ਤਰੀਕ ਨੂੰ ਲੱਗਦੀ ਆ। ਜਿਹੜੀ ਮੰਡੀ ਇਹ 11 ਤਰੀਕ ਨੂੰ ਲੱਗਦੀ ਆ ਜੀ, ਉਹ ਮੰਡੀ ਤਾਂ ਇਹ ਲਗਭਗ ਜੀ ਇਹਦੇ ਉੱਤੇ 1000 ਮੱਝ ਦੇ ਕਰੀਬ ਮੱਝ ਪਹੁੰਚਦੀ ਹੈ ਜੀ, 11 ਤਰੀਕ ਨੂੰ ਲੱਗਦੀ ਹੈ। ਜਿਹੜੀ ਲੱਗਦੀ ਹੈ ਜੀ ਇਹ 27 ਤਰੀਕ ਨੂੰ, ਉਸ ਮੰਡੀ ਤੇ ਥੋੜ੍ਹੀਆਂ ਜਿਹੀਆਂ ਮੱਝਾਂ ਘੱਟ ਹੁੰਦੀਆਂ ਨੇ ਜੀ, 500 ਮੱਝ ਆਉਂਦੀ ਹੈ ਜੀ ਜਿਹੜੀ 27 ਤਰੀਕ ਨੂੰ ਲੱਗਦੀ ਹੈ ਜੀ। ਤੇ ਆਪਾਂ ਤੁਹਾਨੂੰ ਮੰਡੀ ਦੇ ਵਿੱਚ ਜਿਹੜੀਆਂ ਟੌਪ ਦੀਆਂ ਮੱਝਾਂ ਨੇ ਨਾ, ਉਹ ਚੈੱਕ ਕਰਾਉਣੀਆਂ ਨੇ। ਆਪਾਂ ਰੇਟ ਵਗੈਰਾ ਸਾਰਾ ਤੁਹਾਨੂੰ ਲੈ ਕੇ ਦੱਸਾਂਗੇ। ਕਿਸੇ ਵੀਰ ਨੇ ਅਗਲੀ ਮੰਡੀ ਤੇ ਆਉਣਾ ਤਾਂ ਤੁਸੀਂ ਸਾਨੂੰ ਫੋਨ ਕਰਕੇ ਆ ਸਕਦੇ ਹੋ ਜੀ, ਅਸੀਂ ਤੁਹਾਨੂੰ ਮੱਝ ਦਵਾ ਦਾਂਗੇ। ਆਪਣਾ ਨੰਬਰ ਹੈਗਾ 9878313966। ਕਿਸੇ ਵੀਰ ਨੇ ਕਿਸੇ ਡੰਗਰ ਦੀ ਵੀਡੀਓ ਪਵਾਉਣੀ ਹੈਗੀ ਆਪਣੇ ਪੇਜ ਜਾਂ ਚੈਨਲ ਤੇ, ਤਾਂ ਤੁਸੀਂ ਵੀਡੀਓ ਵੀ ਪਵਾ ਸਕਦੇ ਹੋ ਜੀ। ਚੈੱਕ ਕਰੋ ਤੁਸੀਂ, ਜਿਵੇਂ ਇੱਧਰ ਆ ਮੱਝ ਖੜੀ ਆ, ਬਹੁਤ ਟੌਪ ਦੀ ਹੈਗੀ। ਲੈ ਦੋਸਤੋ, ਧਨੌਲਾ ਪਸ਼ੂ ਮੰਡੀ ਦੇ ਇੱਕ ਤੁਹਾਨੂੰ ਆਪਾਂ ਟੌਪ ਕੁਆਲਿਟੀ ਵਾਲੀ ਪਿਓਰ ਹਰਿਆਣੇ ਦੀ ਜੈਡ ਬਲੈਕ ਝੋਟੀ ਦਿਖਾਉਣੀ ਹੈ ਜੀ। ਚੈੱਕ ਕਰੋ ਤੁਸੀਂ। ਮੋੜ ਲਿਆ। ਕੀ ਡਿਟੇਲ ਆਪਾਂ ਇਹਦੀ ਲੈ ਕੇ ਦੱਸਦੇ ਹਾਂ ਜੀ ਬਾਈ ਤੋਂ। ਤੇ ਪਹਿਲਾਂ ਤੁਸੀਂ ਰਿੰਗ ਵਗੈਰਾ, ਰਿੰਗ ਵਾਲੇ ਸਿੰਗ ਤੁਸੀਂ ਚੈੱਕ ਕਰ ਸਕਦੇ ਹੋ। ਤੇ ਥਣ ਵਧੀਆ ਚਵਾਈ ਵਾਲਾ ਵਿੱਥੀ ਤੇ ਲੱਗਿਆ ਹੋਇਆ ਜੀ, ਚੈੱਕ ਕਰ ਲਓ ਤੁਸੀਂ। ਬਹੁਤ ਚੰਗੇ ਅਡਰ ਕੁਆਲਿਟੀ ਦੀ ਆ ਤੇ ਤਾਜ਼ੀ ਸੂਈ ਹੋਈ ਆ ਜੀ। ਕਿਸੇ ਵੀਰ ਨੇ ਖਰੀਦਣੀ ਆ, ਆਪਾਂ ਬਾਈ ਦਾ ਕੰਟੈਕਟ ਨੰਬਰ ਵੀ ਦੱਸਾਂਗੇ ਜੀ, ਤੁਸੀਂ ਇਹ ਝੋਟੀ ਖਰੀਦ ਸਕਦੇ ਹੋ ਜੀ। ਇਹ ਜਿਹੜੀ ਧਨੌਲਾ ਮੰਡੀ ਹੈ ਜੀ, ਮਹੀਨੇ ਦੇ ਵਿੱਚ ਦੋ ਵਾਰ ਲੱਗਦੀ ਹੈ, ਇੱਕ ਤਾਂ 11 ਤਰੀਕ ਨੂੰ ਲੱਗਦੀ ਹੈ ਜੀ ਤੇ ਇੱਕ 27 ਤਰੀਕ ਨੂੰ ਲੱਗਦੀ ਹੈ ਜੀ। ਮਾਲ ਬਹੁਤ ਪਹੁੰਚਿਆ ਹੋਇਆ ਜੀ, ਚੈੱਕ ਕਰ ਲਓ ਜੀ ਤੁਸੀਂ ਮੰਡੀ ਤੇ। ਕਰਦੇ ਹਾਂ ਜੀ ਆਪਾਂ ਬਾਈ ਨਾਲ ਗੱਲਬਾਤ। ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਬਾਈ ਆਪਣਾ?
ਲੇਲ ਖੁਰਦ ਵੀਰੇ।
ਕਿੰਨਵੇਂ ਸੂਏ ਸੂਈ ਹੋਈ ਹੈ ਇਹ ਮੱਝ?
ਇਹ ਦੂਜੇ ਵੀਰੇ।
ਦੂਜੇ।
ਹਾਂਜੀ ਬਾਈ।
ਬੱਚਾ ਕੀ ਹੈ ਪਿੱਛੇ?
ਬੱਚਾ ਕੱਟਾ ਹੈ, ਕੱਟੀ ਹੈ ਵੀਰੇ, ਸੌਰੀ।
ਕੱਟੀ ਹੈਗੀ। ਹਾਂਜੀ। ਕਿੰਨਾ ਦੁੱਧ?
ਦੁੱਧ ਹੁਣ 14 ਕਿਲੋ ਤਿਆਰ ਹੈ।
14 ਕਿਲੋ ਤਿਆਰ।
ਹਰਿਆਣੇ ਦਾ ਆਪਣਾ ਮਾਲ ਹੁੰਦਾ ਵੀਰੇ।
ਠੀਕ ਹੈ ਜੀ।
ਆਪਾਂ ਵੀ YouTube ਤੇ ਪਾਉਂਦੇ ਜ਼ਿਆਦਾ ਵੀਡੀਓ।
ਠੀਕ ਹੈ ਜੀ, ਠੀਕ ਹੈ।
ਤੈਨੂੰ ਪਤਾ ਹੀ ਹੈ। ਤੇ ਬਾਕੀ ਮਾਲ ਸਾਫ ਸੁਥਰਾ ਦੇਖ ਨਾ। ਘਰੇ ਵੀ ਰੂਟੀਨ ਚ ਆਪਣੇ ਕੋਲ।
ਕਿੰਨੀਆਂ ਝੋਟੀਆਂ ਲੈ ਕੇ ਆਏ ਹੋ ਅੱਜ?
ਦੋ ਲੈ ਕੇ ਆਏ ਆ, ਘਰੇ ਵੀ ਝੋਟੀਆਂ ਚਾਰ ਪੰਜ ਨੇ।
ਠੀਕ ਹੈ।
ਬਾਕੀ ਰੂਟੀਨ ਚ ਹੁੰਦਾ ਮਾਲ ਆਪਣੇ ਕੋਲ।
ਠੀਕ ਆ ਬਾਈ।
ਹਾਂ, ਮਾਲ ਸਾਰਾ ਹਰਿਆਣੇ ਦਾ ਹੁੰਦਾ ਬਾਈ।
ਕਿੰਨਾ ਦੁੱਧ ਐਤਕੀ ਸੂਏ ਕੱਢੂਗੀ?
ਐਤਕੀ ਵੀਰੇ 16-17 ਦੀ ਹੈਗੀ ਉਮੀਦ।
ਠੀਕ ਆ। ਹਾਂ। ਕੀ ਮੁੱਲ ਕਰਦੇ ਹੋ ਜੀ ਇਹਦਾ?
ਮੁੱਲ 1.70 ਹੈ ਵੀਰੇ।
1.70। ਹਾਂਜੀ। ਘੱਟ ਵੱਧ ਹੋ ਜਾਊਗਾ?
ਕੋਈ ਗੱਲ ਨਹੀਂ, ਕਰ ਦਾਂਗੇ ਵੀਰੇ ਮਾਣ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
95920 99493।
95920।
99493।
99493।
ਹਾਂ।
ਲੈ ਦੋਸਤੋ, ਚੈੱਕ ਕਰੋ। ਤੇ ਹੋਰ ਵੀ ਝੋਟੀਆਂ ਜੀ ਇੱਧਰ ਬਹੁਤ ਟੌਪ ਦੀਆਂ ਨੇ ਜੀ। ਤੇ ਇੱਕ ਗਾਂ ਦਿਖਾਉਣੀ ਹੈ ਜੀ ਆਪਾਂ ਤੁਹਾਨੂੰ, ਉਹ ਵੀ ਬਹੁਤ ਟੌਪ ਦੀ ਹੈਗੀ, ਚੈੱਕ ਕਰੋ ਜੀ।
ਲੈ ਦੋਸਤੋ, ਇੱਧਰ ਨਾ ਤੁਹਾਨੂੰ ਇੱਕ ਹੋਰ ਟੌਪ ਕਲਾਸ ਝੋਟੀ ਦਿਖਾਉਣਾ ਜੀ, ਹਰਿਆਣੇ ਚੋਂ ਆਈ ਹੋਈ ਆ ਬਾਈ ਕਹਿੰਦੇ। ਚੈੱਕ ਕਰੋ ਤੁਸੀਂ ਅਡਰ ਕੁਆਲਿਟੀ ਤੇ ਸਿੰਗ ਬਿਲਕੁਲ ਪਿਓਰ ਰਿੰਗ ਵਾਲੇ ਨੇ ਜੀ। ਟੌਪ ਦੀ ਮੂਹਰਾ ਤੇ ਕਿੰਨਵੇਂ ਸੂਏ ਸੂਈ ਆ, ਆਪਾਂ ਬਾਈ ਨਾਲ ਗੱਲਬਾਤ ਕਰਕੇ ਦੱਸਦੇ ਆਂ। ਤੇ ਥਣਾਂ ਦਾ ਗੈਪ ਤੁਸੀਂ ਦੇਖ ਸਕਦੇ ਜੀ, ਪੂਰੇ ਪ੍ਰੋਪਰ ਚਵਾਈ ਵਾਲੇ ਥਣ ਨੇ ਜੀ। ਕਿੰਨਵੇਂ ਸੂਏ ਸੂਈ ਆ ਇਹ?
ਦੂਜੇ ਹੋਊ ਜੀ।
ਦੂਜੇ? ਬੱਚਾ ਕੀ ਆ ਪਿੱਛੇ?
ਬੱਚਾ ਕੱਟਾ ਹੋਊ ਜੀ।
ਕੱਟਾ ਹੋਊਗਾ। ਕਿਹੜਾ ਪਿੰਡ ਆ ਤੁਹਾਡਾ?
ਬੁਢਲਾਡਾ।
ਹੈਂ?
ਬੁਢਲਾਡਾ।
ਬੁਢਲਾਡਾ। ਕਿੱਥੋਂ ਲੈ ਕੇ ਆਉਣੇ ਹੋ ਹਰਿਆਣਾ?
ਹਰਿਆਣੇ ਚੋਂ ਜੀ।
ਹਰਿਆਣੇ ਚੋਂ?
ਹਾਂਜੀ।
ਠੀਕ ਆ। ਕਿੰਨਾ ਦੁੱਧ ਹੋਣਾ ਇਹਦੇ ਥੱਲੇ ਹੈਗਾਗਾ?
ਦੁੱਧ ਹੋਊ 15 ਕਿਲੋ ਬਾਹਰ।
15 ਕਿਲੋ?
ਹਾਂਜੀ।
ਕੀ ਮੁੱਲ ਕਰਦੇ ਹੋ ਇਹਦਾ?
2 ਲੱਖ ਰੁਪਏ ਜੀ।
2 ਲੱਖ। ਮੋਬਾਈਲ ਨੰਬਰ ਬੋਲ ਦਿਓ ਆਪਦਾ।
62847 69725।
ਕਿੰਨੀਆਂ ਮੱਝਾਂ ਲੈ ਕੇ ਆਏ ਹੋ?
ਦੋ ਜੀ।
ਆ ਵੀ ਮੱਝ ਤੁਹਾਡੀ ਆ?
ਹਾਂਜੀ, ਹਾਂਜੀ।
ਇਹ ਵੀ ਤੋਰ ਦੇ ਲੈ।
ਤੋਰੀਂ ਬਈ ਆ ਮੱਝ ਯਾਰ।
ਲੈ ਦੋਸਤੋ, ਆ ਵੀ ਮੱਝ ਬਾਈਆਂ ਲਵੇ ਆ, ਉੱਚੇ ਲੰਮੇ ਕੱਦ ਕਾਠ ਦੀ ਤੇ ਬੁਢਲਾਡਾ ਬਾਈਆਂ ਦਾ ਏਰੀਆ। ਬਾਈ ਕਹਿੰਦੇ ਅਸੀਂ ਰਤੀਆ ਤੇ ਰਤੀਆ ਸਾਈਡ ਤੋਂ ਮੱਝਾਂ ਲੈ ਕੇ ਆਉਣੇ ਆ ਹਰਿਆਣੇ ਚੋਂ ਹੀ। ਚੈੱਕ ਕਰ ਲਓ ਤੁਸੀਂ, ਮਿਲਕ ਵੇਨਾਂ ਚੈੱਕ ਕਰ ਲਓ ਪਹਿਲਾਂ ਤਾਂ ਮੱਝ ਦੇ ਲੇਵੇ ਤੇ। ਬਹੁਤ ਚੰਗੀ ਮੱਝ ਆ ਜੀ ਤੇ ਕੱਦ ਇਹਨਾਂ ਦਾ ਪ੍ਰੋਪਰ ਜਿਹੜੀਆਂ ਆਮ ਦਰਮਿਆਨੀਆਂ ਮੱਝਾਂ ਹੁੰਦੀਆਂ ਨੇ ਉਹਨਾਂ ਨਾਲੋਂ ਬਹੁਤ ਜ਼ਿਆਦਾ ਉੱਚਾ ਹੈਗਾ ਕੱਦ ਦੋਵੇਂ ਮੱਝਾਂ ਦਾ ਜੀ। ਚੈੱਕ ਕਰ ਸਕਦੇ ਹੋ ਤੁਸੀਂ। ਇਹ ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ?
ਆਹ ਤੁਹਾਡੇ ਸਾਹਮਣੇ 10 ਕੁ ਦਿਨ ਹੋ ਗਏ ਸੂਈ।
10 ਕੁ ਦਿਨ ਹੋ ਗਏ ਸੂਈ। ਇਹਦੇ ਪਿੱਛੇ ਬੱਚਾ ਕੀ ਆ?
ਕੱਟਾ ਹੀ ਹੋਊ ਇਹਦੇ ਪਿੱਛੇ ਵੀ।
ਇਹਦੇ ਪਿੱਛੇ ਵੀ ਕੱਟਾ। ਇਹਦੇ ਥੱਲੇ ਕਿੰਨਾ ਦੁੱਧ ਹੁਣ ਰੈਡੀ ਹੈਗਾ?
ਰੈਡੀ ਹੋਊ 15 ਤੋਂ ਬਾਹਰ ਹੀ ਤੇ ਥੱਲੇ ਵੀ।
15 ਤੋਂ ਬਾਹਰ?
ਹਾਂ ਜੀ।
ਠੀਕ ਆ। ਕਿੰਨੇ ਦੁੱਧ ਤੇ ਜਾਊ ਐਤਕੀਂ?
ਜਾਊ 16 ਕਿਲੋ ਤੇ ਜੀ।
16 ਕਿੱਲੇ ਤੇ?
ਹਾਂਜੀ।
ਠੀਕ ਆ। ਇਹਦਾ ਕੀ ਮੁੱਲ ਕਰਦੇ ਹੋਗੇ?
ਇਹਦਾ ਮੁੱਲ ਕਰਦੇ ਆ 2 ਲੱਖ ਰੁਪਏ ਦਾ ਜੀ।
ਇਹਦਾ ਵੀ 2 ਲੱਖ ਆ?
ਹਾਂਜੀ।
ਕਿੰਨੇ ਦੀ ਛੱਡ ਦੋਗੇ?
ਬਸ ਦੇਖ ਕਰ ਦਾਂਗੇ ਮਾਣ ਤਾਣ ਚ ਕੋਈ।
ਮੋਬਾਈਲ ਨੰਬਰ ਬੋਲ ਦਿਓ ਆਪਦਾ ਦੁਬਾਰਾ।
ਉਹੀ ਆ, 62847 69725।
ਠੀਕ ਆ ਬਾਈ। ਲੈ ਦੋਸਤੋ, ਇੱਕ ਤੁਹਾਨੂੰ ਹੋਰ ਝੋਟੀ ਦਿਖਾਉਣਾ ਜੀ, ਬਹੁਤ ਚੰਗੇ ਕੱਦ ਕਾਠ ਵਾਲੀ ਆ ਤੇ 20 ਕਿਲੋ ਵਾਲੀ ਆ ਬਾਈ ਕਹਿੰਦਾ। ਪਿੱਛੋਂ ਤੁਸੀਂ ਅਡਰ ਚੈੱਕ ਕਰ ਲਿਓ। ਬਾਈ ਕਹਿੰਦਾ ਹੁਣ 14 ਕਿਲੋ ਦੀ ਬੌਹਲੀ ਆਈ ਇਹਦੇ ਥੱਲੇ, ਬਹੁਤ ਚੰਗੀ ਆ ਤੇ ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ ਆ ਜੀ। ਮੁੱਲ ਇਹਦਾ ਬਾਈ ਕਰਦੇ ਨੇ 2,60,000 ਰੁਪਈਆ ਜੀ। ਬਿਲਕੁਲ ਜੈਡ ਬਲੈਕ ਆ ਤੇ ਹਰਿਆਣੇ ਦੇ ਏਰੀਆ ਦੀਆਂ ਨੇ ਜੀ ਇਹ ਮੱਝਾਂ, ਚਾਰੇ ਪੰਜੇ ਮੱਝਾਂ ਹਰਿਆਣੇ ਚੋਂ ਲੈ ਕੇ ਆਉਂਦੇ ਨੇ ਬਾਈ, ਹਿਸਾਰ ਏਰੀਏ ਤੋਂ। ਚੈੱਕ ਕਰੋ ਜੀ ਅੱਗਿਓਂ, ਬਹੁਤ ਚੰਗੀਆਂ ਝੋਟੀਆਂ ਨੇ ਬਾਈਆਂ ਲਵੇ। ਆ ਮੱਝਾਂ ਨੇ ਜੀ, 20 ਲੀਟਰ ਦੁੱਧ ਵਾਲੀ ਮੱਝ ਆ ਬਾਈ ਕਹਿੰਦਾ। ਚੈੱਕ ਕਰੋ ਤੁਸੀਂ, ਬਹੁਤ ਚੰਗੇ ਅਡਰ ਕੁਆਲਿਟੀ ਦੀ ਹੈਗੀ, ਸਿੰਗ ਵੀ ਬਹੁਤ ਵਧੀਆ ਨੇਗੇ, ਪਿਓਰ ਸਾਹ ਕਾਲੀ ਤੇ ਇਹ ਚੰਗੇ ਹਰਿਆਣੇ ਦੇ ਏਰੀਏ ਚੋਂ ਆਈ ਹੋਈ ਮੱਝ ਆ ਜੀ। ਚੈੱਕ ਕਰ ਲਓ ਤੁਸੀਂ, ਥਣ ਲੇਵੇ ਦੀ ਬਹੁਤ ਸਾਫ ਸੁਥਰੀ ਆ, ਬਹੁਤ ਠੰਡੀ ਹੈਗੀ।
ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ ਇਹ?
ਬਾਈ ਸੱਤਵਾਂ ਦਿਨ ਹੈ।
ਸੱਤਵਾਂ ਦਿਨ ਹੈਗਾ। ਪਿੱਛੇ ਬੱਚਾ ਕੀ ਹੈ ਇਹਦੇ?
ਪਿੱਛੇ ਬੱਚਾ ਜੀ ਕੱਟਾ ਹੈ।
ਕੱਟਾ ਹੈਗਾ। ਕਿੰਨਾ ਹੁਣ ਬੌਲਾ ਤਿਆਰ ਆ ਇਹਦੇ ਥੱਲੇ?
20 ਕਿਲੋ ਕੰਡੇ ਵਾਲਾ ਬਾਈ ਅੱਜ।
ਕੰਡੇ ਵਾਲਾ ਅੱਜ?
ਦੋ ਟਾਈਮ ਚਵਾ ਕੇ ਦੇ ਦੂੰ।
ਮੰਨ ਲਾ ਇਹ ਤਾਂ ਕਹਿੰਦਾ ਸੂਈ ਨਾਲ ਕਹਿੰਦਾ 7 ਕੁ ਦਿਨਾਂ ਦੀ ਆ।
20 ਕਿਲੋ ਕੰਡੇ ਤੇ ਲਾ ਕੇ ਦੇਵਾਂਗੇ ਦੋ ਟਾਈਮ।
ਦੋ ਟਾਈਮ।
ਹਾਂਜੀ।
ਠੀਕ ਆ। ਫਿਰ ਮੁੱਲ ਕੀ ਕਰਦੇ ਹੋ ਜੀ ਇਹਦਾ?
ਮੁੱਲ ਬਾਈ ਫੋਨ ਤੇ ਕਰ ਦਾਂਗੇ।
ਮੁੱਲ ਫੋਨ ਤੇ ਕਰ ਦੋਗੇ। ਠੀਕ ਆ। ਕਿੰਨੇ ਦੂਜੇ ਸੂਏ ਸੂਈ ਆ?
ਦੂਜਾ ਸੂਆ।
ਦੂਜਾ। ਭਲੂਣ ਨੇ ਕਿੰਨਾ ਕੱਢਿਆ ਹੋਇਆ ਹੈਗਾ?
ਭਲੂਣ ਨੇ 16 ਬਾਈ, 20 ਕਿਲੋ ਅੱਜ ਤਿਆਰ ਹੈ।
20 ਕਿਲੋ ਹੁਣ ਤਿਆਰ ਆ। ਵਧੂਗੀ?
ਵਧੂਗੀ।
ਵਧੂਗੀ।
ਆਪਾਂ ਸੱਤਵੇਂ ਦਿਨ ਹੈ ਜੀ, ਮੈਲੇ ਚੱਲੀ ਨਹੀਂ।
ਕਿਹੜੇ ਏਰੀਏ ਚੋਂ ਆਏ ਹੋ ਤੁਸੀਂ? ਤੁਹਾਡਾ ਪਿੰਡ ਕਿਹੜਾ ਹੈਗਾ?
ਪਿੰਡ ਛਾਜਲੀ ਆ ਜੀ, ਲਹਿਰੇ ਗਾਗੇ ਦੇ ਨਾਲ।
ਠੀਕ ਆ। ਇਹ ਕਿਹੜੇ ਏਰੀਏ ਚੋਂ ਆਈ ਹੋਈ ਆ ਮੱਝ?
ਇਹ ਤਾਂ ਬਾਈ ਉਧਰ ਜਾਂਦੇ ਆ, ਸਰਦਾਰ ਹਾਂਸੀ, ਭੂਲਣ ਤੇ ਆਪਣਾ ਹਰਿਆਣੇ ਚ ਧਮਤਾਨ ਸਾਹਿਬ ਲਾ ਲੈ।
ਹਰਿਆਣੇ ਚ? ਠੀਕ ਆ।
ਧਰੌਦੀ ਲਾ ਲੈ, ਆਹ ਪਿੰਡਾਂ ਜਾਂਦੇ ਆ।
ਠੰਡੀ ਆ ਮੱਝ?
ਜਮਾ ਠੰਡੀ ਆ। ਆ ਬਿਨਾਂ ਰੱਸੇ ਤੋਂ ਫਿਰਦੀ ਆ ਬਾਈ।
ਠੀਕ ਆ। ਲੈ ਬਾਈ ਕਹਿੰਦਾ ਮੁੱਲ ਫੋਨ ਤੇ ਹੋਊਗਾ। 20 ਲੀਟਰ ਹੁਣ ਇਹਦੇ ਥੱਲੇ ਹੀ ਦੁੱਧ ਤਿਆਰ ਹੈਗਾ।
ਕੰਡੇ ਤੇ ਲਵਾ ਦਾਂਗੇ।
ਦੋ ਟਾਈਮ ਕੰਡੇ ਤੇ ਚਵਾ ਲਓ ਬਾਈ ਕਹਿੰਦਾ ਜੀ ਚਾਹੇ। ਇਹਨਾਂ ਲਵੇ ਆ ਹੋਰ ਬੂਰੀ ਮੱਝ ਆ ਜੀ, ਚੈੱਕ ਕਰੋ ਤੁਸੀਂ, ਇਹ ਵੀ ਤਾਜ਼ੀ ਸੂਈ ਹੈ, ਬਹੁਤ ਚੰਗੀ ਹੈ।
ਚੱਲ ਮੈਂ ਬੱਚਾ ਲਾ ਕੇ ਵੇਖੀ ਤੂੰ, ਇਹਦੀ ਕੀ ਕੋਈ ਉਹ ਆ।
ਉੱਥੇ ਹੀ ਆਇਆ। ਇਹ ਬੂਰੀ ਦੀ ਕੀ ਡਿਟੇਲ ਹੈਗੀ?
ਬੂਰੀ ਬਾਈ ਰਾਤ ਸੂਈ ਹੈ।
ਰਾਤ ਸੂਈ ਹੈ।
ਹਾਂ।
ਇਹਦੇ ਥੱਲੇ ਕਿੰਨਾ ਬੌਲਾ?
ਹੁਣ ਤਾਂ
ਹੁਣ ਤਾਂ ਬੌਲੇ ਚ ਆ, ਠੀਕ ਆ। ਜੇਰ ਜੂਰ ਪੈ ਗਈ?
ਜੇਰ ਜੂਰ ਜਮਾ ਸਾਫ ਹੈ।
ਜਮਾ ਸਾਫ ਹੈ।
ਹਾਂ, ਦੂਜਾ ਸੂਆ ਝੋਟੀ ਆ ਬਾਈ।
ਇਹਦੇ ਪਿੱਛੇ ਬੱਚਾ ਕੀ ਹੈ ਜੀ?
ਪਿੱਛੇ ਕੱਟਾ ਜੀ।
ਇਹਦੇ ਪਿੱਛੇ ਵੀ ਕੱਟਾ ਹੈਗਾ। ਇਹਦਾ ਕੀ ਮੁੱਲ ਕਰਦੇ ਹੋਗੇ?
ਇਹਦਾ ਮੁੱਲ ਯਾਰ ਇਹਦਾ ਵੀ ਫੋਨ ਤੇ ਕਰ ਦਾਂਗੇ ਬਾਈ।
ਮੁੱਲ ਫੋਨ ਤੇ ਕਰ
ਬੰਦੇ ਸੌਦਾ ਚੱਲ ਰਿਹਾ ਕਿ ਉਹ ਕਈ ਵਾਰ ਆਪਾਂ ਵੱਧ ਘੱਟ ਕਰੀਏ, ਉਹ ਗੱਲ ਚ ਸਵਾਦ ਨਹੀਂ ਆਉਂਦਾ।
ਠੀਕ ਆ।
ਅਗਲੇ ਨੇ ਵੀ ਅੱਗੇ
ਤਾਂ ਵੀ ਆਈਡੀਆ ਜਾ।